ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਲੇਹ ਲਦਾਖ ਵਿੱਚ ਗਏ, ਲੇਹ ਤੋਂ 25 ਕਿਲੋਮੀਟਰ ਦੂਰ ਗੁਰਦੁਆਰਾ ਹੈ ਪੱਥਰ ਸਾਹਿਬ। ਜੰਮੂ ਕਸ਼ਮੀਰ ਦਾ ਬਹੁਤ ਹੀ ਦਿਲਚਸਪ ਸੈਰ ਸਪਾਟਾ ਸਥਾਨ ਹੈ, ਕਿਉਂਕਿ ਇਸ ਜਗ੍ਹਾ ਨਾਲ ਜੁੜੀ ਇੱਕ ਅਜਿਹੀ ਕਹਾਣੀ ਹੈ, ਇਸ ਨੂੰ ਜਾਣ ਕੇ ਇੱਥੇ ਆਉਣ ਵਾਲਾ ਹਰ ਵਿਅਕਤੀ ਹੈਰਾਨ ਹੋ ਜਾਂਦਾ ਹੈ। ਸ਼੍ਰੀਨਗਰ ਤੇ ਲੇਹ ਦੇ ਵਿਚਕਾਰ ਇਹ ਗੁਰਦੁਆਰੇ ਵਿੱਚ ਹਰ ਸਾਲ ਹਜ਼ਾਰਾਂ ਸ਼ਰਧਾਲੂ ਆਉਂਦੇ ਨੇ। ਕਿਹਾ ਜਾਂਦਾ ਹੈ ਗੁਰੂ ਨਾਨਕ ਦੇਵ ਜੀ 1517 ਈਸਵੀ ਵਿੱਚ ਸੁਮੇਰ ਪਰਬਤ ਤੇ ਆਪਣਾ ਉਪਦੇਸ਼ ਦੇਣ ਤੋਂ ਬਾਅਦ ਨੇਪਾਲ, ਸਿੱਕਮ ਅਤੇ ਤਿੱਬਤ ਦੇ ਰਸਤੇ ਲੇਹ ਪਹੁੰਚੇ। ਲੋਕਾਂ ਨੇ ਉਹਨਾਂ ਨੂੰ ਲੇਹ ਦੀਆਂ ਪਹਾੜੀਆਂ ਤੇ ਰਹਿਣ ਵਾਲੇ ਇੱਕ ਰਾਖਸ਼ ਬਾਰੇ ਦੱਸਿਆ, ਜੋ ਲੋਕਾਂ ਨੂੰ ਤੰਗ ਕਰਦਾ ਸੀ। ਲੋਕਾਂ ਦੀ ਦੁਰਦਸ਼ਾ ਸੁਣ ਕੇ ਗੁਰੂ ਨਾਨਕ ਦੇਵ ਜੀ ਨਦੀ ਦੇ ਕੰਢੇ ਬੈਠ ਗਏ। ਇਹ ਦੇਖ ਕੇ ਰਾਖਸ਼ ਗੁੱਸੇ ਵਿੱਚ ਆਇਆ ਤੇ ਉਸ ਨੂੰ ਮਾਰਨ ਦੀ ਯੋਜਨਾ ਬਣਾਈ। ਫਿਰ ਇੱਕ ਦਿਨ ਜਦੋਂ ਗੁਰੂ ਨਾਨਕ ਦੇਵ ਜੀ ਪ੍ਰਮਾਤਮਾ ਦੀ ਭਗਤੀ ਵਿੱਚ ਮਗਨ ਸਨ, ਤਾਂ ਉਸ ਰਾਖਸ਼ ਨੇ ਪਹਾੜ ਤੋਂ ਉਹਨਾਂ ਉੱਤੇ ਇੱਕ ਵੱਡਾ ਪੱਥਰ ਸੁੱਟ ਦਿੱਤਾ, ਜਿਸ ਨਾਲ ਗੁਰੂ ਜੀ, ਉਸ ਨੇ ਸੋਚਿਆ ਕਿ ਇਸ ਦੇ ਹੇਠਾਂ ਦਬ ਜਾਣਗੇ, ਨਾਸ ਹੋ ਜਾਣਗੇ, ਖਤਮ ਹੋ ਜਾਣਗੇ। ਜਿਵੇਂ ਹੀ ਪੱਥਰ ਨੇ ਗੁਰੂ ਨਾਨਕ ਦੇਵ ਜੀ ਨੂੰ ਛੋਹਿਆ, ਪੱਥਰ ਮੋਮ ਦੀ ਤਰ੍ਹਾਂ ਹੋ ਗਿਆ ਤੇ ਗੁਰੂ ਜੀ ਦੇ ਸਰੀਰ ਦਾ ਪਿਛਲਾ ਹਿੱਸਾ ਜਿਸ ਦੇ ਨਾਲ ਪੱਥਰ ਲੱਗਾ ਪਿਆਰਿਓ, ਉਹ ਆਪਣੀ ਛਾਪ ਉਸ ਪੱਥਰ ਦੇ ਉੱਤੇ ਛੱਡ ਗਿਆ। ਗੁਰੂ ਨਾਨਕ ਦੇਵ ਜੀ ਦੇ ਸਰੀਰ ਦੇ ਪੱਥਰ ਵਿੱਚ ਖੁੱਭਣ ਦਾ ਨਿਸ਼ਾਨ ਅੱਜ ਵੀ ਉਸ ਪੱਥਰ ਤੇ ਨਿਸ਼ਾਨ ਮੌਜੂਦ ਹੈ ਤੇ ਉਹ ਰਾਖਸ਼ ਦਾ ਪੈਰ ਵੀ ਜਿਸ ਨਾਲ ਉਹਨੇ ਪੱਥਰ ਨੂੰ ਧੱਕਿਆ ਸੀ, ਉੱਥੇ ਮੌਜੂਦ ਹੈ। ਜਦੋਂ ਉਸ ਰਾਖਸ਼ ਨੇ ਪੱਥਰ ਗੁਰੂ ਨਾਨਕ ਦੇਵ ਜੀ ਨੂੰ ਮਾਰਿਆ, ਤਾਂ ਉਸਨੇ ਸੋਚਿਆ ਕਿ ਗੁਰੂ ਜੀ ਪੱਥਰ ਦੇ ਹੇਠਾਂ ਦੱਬੇ ਹੋਣਗੇ। ਫਿਰ ਉਹ ਪਹਾੜ ਤੋਂ ਹੇਠਾਂ ਉਤਰ ਆਇਆ ਤੇ ਗੁਰੂ ਨਾਨਕ ਦੇਵ ਜੀ ਨੂੰ ਜਿਉਂਦਾ ਦੇਖ ਕੇ ਹੈਰਾਨ ਹੋ ਗਿਆ। ਗੁੱਸੇ ਵਿੱਚ ਆ ਕੇ ਰਾਖਸ਼ ਨੇ ਆਪਣਾ ਸੱਜਾ ਪੈਰ ਪੱਥਰ ਤੇ ਮਾਰਿਆ, ਪਰ ਉਸ ਦਾ ਪੈਰ ਪੱਥਰ ਵਿੱਚ ਫਸ ਗਿਆ। ਫਿਰ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਗਲਤੀ ਕੀਤੀ ਹੈ। ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਡਿੱਗ ਪਿਆ।
ਰਾਖਸ਼ ਦੇ ਪੈਰਾਂ ਦੇ ਨਿਸ਼ਾਨ ਵਾਲਾ ਪੱਥਰ ਅੱਜ ਵੀ ਲੇਹ ਦੇ ਗੁਰਦੁਆਰਾ ਸਾਹਿਬ ਵਿੱਚ ਮੌਜੂਦ ਹੈ। ਕਿਹਾ ਜਾਂਦਾ ਹੈ ਕਿ ਪੱਥਰ ਲੰਮੇ ਸਮੇਂ ਤੋਂ ਲੋਪ ਰਹਿ ਗਿਆ। ਜਦੋਂ 1970 ਵਿੱਚ ਲੇਹ ਨਿੰਮੂ ਸੜਕ ਦਾ ਨਿਰਮਾਣ ਸ਼ੁਰੂ ਹੋਇਆ ਤਾਂ ਇਹ ਪੱਥਰ ਦੁਬਾਰਾ ਮਿਲਿਆ। ਬਾਅਦ ਵਿੱਚ ਭਾਰਤੀ ਫੌਜ ਨੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ। ਸ਼੍ਰੀਨਗਰ ਤੋਂ ਲੇਹ ਜਾਣ ਵਾਲੇ ਸੈਲਾਨੀਆਂ ਨੂੰ ਇੱਥੇ ਦਰਸ਼ਨ ਕਰਨ ਦੀ ਪਰੰਪਰਾ ਚੱਲਦੀ ਹੈ, ਜੋ ਲੋਕ ਇੱਥੋਂ ਦਰਸ਼ਨ ਕਰਕੇ ਅੱਗੇ ਜਾਂਦੇ ਨੇ। ਸ਼੍ਰੀਨਗਰ ਤੋਂ ਲੇਹ ਅਤੇ ਮਨਾਲੀ ਤੋਂ ਲੇਹ ਦੋਵੇਂ ਰਸਤੇ ਭਾਰੀ ਬਰਫ਼ਬਾਰੀ ਕਾਰਨ ਹਰ ਸਾਲ ਨਵੰਬਰ ਤੋਂ ਮਈ ਤੱਕ ਬੰਦ ਰਹਿੰਦੇ ਨੇ। ਜੂਨ ਤੋਂ ਅਕਤੂਬਰ ਤੱਕ ਇਹ ਖੁੱਲ੍ਹੇ ਰਹਿੰਦੇ ਨੇ। ਹਾਲਾਂਕਿ ਲੇਹ ਕਿਸੇ ਵੀ ਮਹੀਨੇ ਹਵਾਈ ਜਹਾਜ਼ ਰਾਹੀਂ ਪਹੁੰਚਿਆ ਜਾ ਸਕਦਾ ਹੈ। ਸਰਦੀਆਂ ਵਿੱਚ ਇੱਥੇ ਤਾਪਮਾਨ 20 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ। ਸੜਕ ਦੁਆਰਾ ਇਹ ਗੁਰਦੁਆਰਾ ਸ੍ਰੀ ਨਗਰ ਲੇਹ ਮਾਰਗ ਤੇ ਲੇਹ ਤੋਂ 25 ਕਿਲੋਮੀਟਰ ਪਹਿਲਾਂ ਹੈ। ਕੋਈ ਵੀ ਟੈਕਸੀ, ਬੱਸ ਜਾਂ ਨਿੱਜੀ ਕਾਰ ਦੁਆਰਾ ਸ਼੍ਰੀਨਗਰ ਤੋਂ ਇੱਥੇ ਪਹੁੰਚਿਆ ਜਾ ਸਕਦਾ ਹੈ। ਸ਼੍ਰੀਨਗਰ ਤੋਂ ਲੇਹ ਦੀ ਦੂਰੀ 415 ਕਿਲੋਮੀਟਰ ਹੈ। ਹਵਾਈ ਜਹਾਜ਼ ਦੁਆਰਾ ਇਹ 10,682 ਫੁੱਟ ਦੀ ਉਚਾਈ ਤੇ ਸਥਿਤ ਹੈ। ਪਹਾੜੀ ਹਵਾਵਾਂ ਦੇ ਕਾਰਨ ਇੱਥੇ ਸਵੇਰੇ ਸਵੇਰੇ ਹੀ ਉਡਾਣਾਂ ਨਿਕਲਦੀਆਂ ਨੇ ਅਤੇ ਉਤਰਦੀਆਂ ਨੇ। ਦਿੱਲੀ, ਜੰਮੂ, ਸ਼੍ਰੀਨਗਰ ਅਤੇ ਚੰਡੀਗੜ੍ਹ ਤੋਂ ਹਰ ਰੋਜ਼ ਨਾਨ ਸਟਾਪ ਉਡਾਣਾਂ ਆਉਂਦੀਆਂ ਨੇ। ਇਹ ਦੂਰੀ ਸ਼੍ਰੀਨਗਰ ਤੋਂ 55 ਮਿੰਟ ਦੀ, ਜੰਮੂ ਤੋਂ 1 ਘੰਟਾ 5 ਮਿੰਟ ਅਤੇ ਦਿੱਲੀ ਤੋਂ 1 ਘੰਟਾ 25 ਮਿੰਟ ਦੀ ਹੈ। ਚੰਡੀਗੜ੍ਹ ਤੋਂ ਵੀ ਇਹ ਫਲਾਈਟ ਰੋਜ਼ਾਨਾ ਇਸ ਲੇਹ ਨੂੰ ਚੱਲਦੀ ਹੈ। ਸੋ ਇਹ ਸੀ ਗੁਰੂ ਸਵਾਰਿਓ ਲੇਹ ਦੇ ਗੁਰਦੁਆਰਾ ਸਾਹਿਬ ਦਾ ਇਤਿਹਾਸ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਿਸ ਵੇਲੇ ਇੱਥੇ ਗਏ ਔਰ ਉਸ ਇਤਿਹਾਸ ਦੀ ਬਾਬਤ ਆਪ ਜੀ ਨਾਲ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।